ਕੁਛ ਸਾਡੇ ਸੰਗਤ ਜੀ ਜਿਹੜੇ ਅਸੀਂ ਫਰਜ਼ਾਂ ਦੀ ਗੱਲ ਕੀਤੀ ਹੈ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਨੀ ਹੈ ਕਿ ਇੱਕ ਸਮਾਂ, ਥੋੜਾ ਸਮਾਂ ਪਹਿਲੋਂ ਦੀ ਗੱਲ ਹੈ ਕਿ ਗੁਰੂ ਕੀ ਜਿਹੜੀ ਅਰਦਾਸ ਸਾਨੂੰ ਗੁਰੂ ਸੱਚੇ ਪਾਤਸ਼ਾਹ ਜੀ ਨੇ ਬਖਸ਼ੀ ਹੈ, ਉਹਦੇ ਵਿੱਚ ਅਸੀਂ ਬਚਨ ਕਰਦੇ ਸਾਂ, ਜਿਨ੍ਹਾਂ ਸਿੰਘ ਸਿੰਘਣੀਆਂ ਭੁਝੰਗੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ। ਤੇ ਅੱਜ ਸੰਗਤ ਜੀ ਅਸੀਂ ਭੁਝੰਗੀ ਸ਼ਬਦ ਨੂੰ ਵਿੱਚੋਂ ਕੱਟ ਦਿੱਤਾ ਹੈ। ਸੰਗਤ ਦੇ ਚਰਨਾਂ ਵਿੱਚ ਸਾਡੀ ਬੇਨਤੀ ਹੈ, ਸੰਗਤ ਜੀ ਅਸੀਂ ਇਸ ਸ਼ਬਦ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਸ਼ਬਦ ਦੇ ਨਾਲ ਨਿਆਂ ਕਰੀਏ ਤੇ ਪਿੰਡ ਪੱਧਰ ਤੇ ਸ਼ੁਰੂ ਕਰਨਾ ਕਰਨਾ ਕਰੀਏ ਸੰਗਤ ਜੀ ਕਿ ਭੁਝੰਗੀ ਸ਼ਬਦ ਜਿਹੜਾ ਹੈ, ਜਿਸ ਤਰ੍ਹਾਂ ਕਿ ਪੁਰਾਤਨ ਅਰਦਾਸਾਂ ਵਿੱਚ ਅਸੀਂ ਬੋਲਦੇ ਸਾਂ, ਭੁਝੰਗੀ ਸ਼ਬਦ ਨੂੰ ਸੰਗਤ ਜੀ ਬੋਲਣਾ ਅੱਜ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਸੰਗਤ ਜੀ ਸਾਡੇ ਭੁਝੰਗੀ, ਭੁਝੰਗੀ ਦਾ ਅਰਥ ਹੈ ਬੱਚੇ। ਸਾਡੇ ਮਹੀਨਿਆਂ ਤਾਂ ਛੱਡੋ, ਦਿਨਾਂ ਦੇ ਬੱਚਿਆਂ ਨੇ ਪੰਥ ਵਾਸਤੇ ਸ਼ਹੀਦੀਆਂ ਦਿੱਤੀਆਂ ਨੇ। ਮੀਰ ਮੰਨੂ ਵਰਗਿਆਂ ਨੇ ਸੰਗਤ ਜੀ ਜ਼ੋਰ ਲਾ ਲਿਆ ਹੈ, ਪਰ ਗੁਰੂ ਦਾ ਸਿੱਖ, ਗੁਰੂ ਦੀਆਂ ਸਿੰਘਣੀਆਂ ਨੇ ਕਦੇ ਵੀ ਪੰਥ ਤੋਂ ਆਪਣੇ ਕੁਝ ਦਿਨਾਂ ਦੇ ਬੱਚਿਆਂ ਨੂੰ ਵੀ ਨਹੀਂ ਲੁਕਾਇਆ ਹੈ। ਮੀਰ ਮੰਨੂ ਵਰਗਿਆਂ ਨੇ, ਜ਼ਕਰੀਆ ਖਾਨ ਵਰਗਿਆਂ ਨੇ ਸੰਗਤ ਜੀ ਸਾਡੀਆਂ ਮਾਈਆਂ ਦੇ ਸਬਰ ਨੂੰ ਪਰਖਦੇ ਹੋਏ ਕੁਝ ਦਿਨਾਂ ਦੇ ਬੱਚਿਆਂ ਦੇ ਟੋਟੇ ਕਰਕੇ ਇਹਨਾਂ ਮਾਈਆਂ ਦੇ ਗਲਾਂ ਵਿੱਚ ਪਰੋਏ ਨੇ, ਬੱਚਿਆਂ ਦੇ ਨਾੜੀਆਂ ਦਾ ਹਾਰ ਬਣਾਉਣਾ ਕੀਤਾ ਹੈ ਤੇ ਸਾਰੇ ਅੰਗਾਂ ਨੂੰ ਕੱਟ ਕਰਕੇ ਮਾਈਆਂ ਦੇ ਗਲੇ ਵਿੱਚ ਪਾਉਣਾ ਕੀਤਾ ਹੈ। ਤੇ ਬੱਚਿਆਂ ਦੀ ਉਮਰ ਸੰਗਤ ਜੀ ਕੁਝ ਦਿਨ ਹੈ, ਮਹੀਨਿਆਂ ਤੋਂ ਵੀ ਘੱਟ ਹੈ। ਸਾਡੀ ਸੰਗਤ ਦੇ ਚਰਨਾਂ ਵਿੱਚ ਅਰਜ਼ੋਈ ਹੈ ਕਿ ਭੁਝੰਗੀ ਸ਼ਬਦ ਨੂੰ ਸੰਗਤ ਜੀ ਅਸੀਂ ਹਿੱਸਾ ਬਣਾਈਏ ਅਰਦਾਸ ਦਾ। ਅਸੀਂ ਪਿਛਲੇ ਕੁਝ ਦਿਨਾਂ ਤੋਂ ਐਸੇ ਹੀ ਸਾਲ ਵੀਹ ਸੌ ਪੱਚੀ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਗਏ ਸੀ ਤੇ ਉੱਥੇ ਜਿਹੜੇ ਅੰਮ੍ਰਿਤ ਵੇਲੇ ਦੇ ਪ੍ਰਕਾਸ਼ ਹੁੰਦੇ ਨੇ, ਉੱਥੇ ਅਸੀਂ ਸਾਰੇ ਪ੍ਰਕਾਸ਼ ਆਪਣੇ ਅੱਖੀਂ ਵੇਖੇ। ਗੁਰੂ ਕੇ ਵਜ਼ੀਰਾਂ ਨੇ ਬੜੇ ਹੀ ਪ੍ਰੇਮ ਦੇ ਨਾਲ ਨਗਾਰਿਆਂ ਦੀ ਚੋਟ ਤੇ ਪ੍ਰਕਾਸ਼ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ। ਬਹੁਤ ਹੀ ਰਸ ਭਿੰਨੀ ਬਾਣੀ ਦੇ ਜਾਪ ਹੋਏ ਤੇ ਉਸ ਤੋਂ ਬਾਅਦ ਸੰਗਤ ਜੀ ਅਰਦਾਸੀਏ ਸਿੰਘ ਨੇ ਅਰਦਾਸ ਕੀਤੀ ਹੈ ਤੇ ਅਰਦਾਸ ਤੋਂ ਬਾਅਦ ਅਸੀਂ ਸਿੰਘ ਸਾਹਿਬ ਨੂੰ ਬਾਹਰ ਜਾ ਕੇ ਬੇਨਤੀ ਕੀਤੀ ਹੈ ਕਿ ਭੁਝੰਗੀ ਸ਼ਬਦ ਅਸੀਂ ਕਿਉਂ ਭੁੱਲ ਰਹੇ ਹਾਂ, ਤੇ ਸਿੰਘ ਸਾਹਿਬ ਨੇ ਵੀ ਬੜੇ ਪ੍ਰੇਮ ਨਾਲ ਜਵਾਬ ਦਿੱਤਾ ਹੈ ਕਿ ਇਹ ਸ਼ਬਦ ਪਹਿਲੋਂ ਵਰਤਿਆ ਜਾਂਦਾ ਸੀ, ਅੱਜ ਬੰਦ ਹੋ ਗਿਆ ਹੈ। ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਪਿੰਡ ਪੱਧਰ ਤੇ ਸੰਗਤ ਜੀ ਅਸੀਂ ਇਸ ਭੁਝੰਗੀ ਸ਼ਬਦ ਦੇ ਨਾਲ ਨਿਆਂ ਕਰਦੇ ਹੋਏ ਸਾਰੀ ਸੰਗਤ ਜੀ ਖਲਕਤ ਦੇ ਵਿੱਚ ਕਦੇ ਵੀ ਕਿਸੇ ਭੁਝੰਗੀਆਂ ਨੇ, ਛੋਟੇ ਬੱਚਿਆਂ ਨੇ ਤੇ ਮਾਈਆਂ ਨੇ ਸ਼ਹੀਦੀਆਂ ਨਹੀਂ ਦਿੱਤੀਆਂ ਨੇ। ਸਾਡੇ ਕੁਝ ਦਿਨਾਂ ਦੇ ਭੁਝੰਗੀਆਂ ਤੇ ਮਾਈਆਂ ਨੇ ਸ਼ਹੀਦੀਆਂ ਦਿੱਤੀਆਂ ਨੇ ਸੰਗਤ ਜੀ। ਇਸ ਕਰਕੇ ਅਸੀਂ ਅਰਦਾਸ ਦੇ ਵਿੱਚ ਜਿਨ੍ਹਾਂ ਸਿੰਘ ਸਿੰਘਣੀਆਂ ਭੁਝੰਗੀਆਂ ਨੇ ਪੰਥ ਵਾਸਤੇ ਸੀਸ ਦਿੱਤੇ, ਇੰਨੀਆਂ ਸੰਗਤ ਜੀ ਬੇਨਤੀਆਂ ਪ੍ਰਵਾਨ ਕਰਨੀਆਂ।